ਵਾਪਸ ਆਉਣ ਲੱਗੇ ਚੌਕ ਤੇ ਇੱਕ ਫਕੀਰ ਬੈਠਾ ਤੇ ਉਹਨਾਂ ਨੇ ਬਾਬਾ ਬਲਵੰਤ ਸਿੰਘ ਨੂੰ ਕਿਹਾ, ਇੱਕ ਅੱਠ ਆਨੇ ਦੇ ਮੈਨੂੰ, ਦੋ ਰੋਟੀਆਂ ਖਾਣੀਆਂ ਨੇ, ਮੈਂ ਦੋ ਰੋਟੀਆਂ ਖਾਣੀਆਂ ਨੇ, ਸਾਹਮਣੇ ਢਾਬੇ ਤੋਂ ਲੈਣੀਆਂ ਨੇ, ਅੱਠ ਆਨੇ ਦੇ ਮੈਨੂੰ। ਬਾਬਾ ਜੀ ਨੇ ਜੇਬ ਚੋਂ ਦਮੜਾ ਕੱਢ ਦਿੱਤਾ ਰੁਪਇਆ, ਆਖਿਆ ਐ ਲੈ। ਉਹਨੇ ਦੋ ਨਾਨ ਲਏ, ਉੱਪਰ ਢਾਬੇ ਵਾਲੇ ਨੇ ਸਬਜ਼ੀ ਸੁਬਜ਼ੀ ਪਾ ਦਿੱਤੀ। ਉਹ ਪਿੱਛੇ ਭੱਜਿਆ ਹੋਇਆ ਆ ਰਿਹਾ ਸੀ ਸਾਡੇ, ਅਸੀਂ ਲੰਘੇ ਸੀ ਅੱਗੇ। ਬਾਬਾ ਜੀ ਦੇ ਅੱਗੇ ਖੜਾ ਹੋ ਕੇ ਕਹਿਣ ਲੱਗਾ, ਇਹ ਅੱਠ ਆਨੇ ਆਪਣੇ ਵਾਪਸ ਲੈ, ਅੱਠ ਆਨੇ ਇਹ ਵਾਪਸ ਲੈ। ਤੇ ਬਾਬਾ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਇਹ ਕੱਲ੍ਹ ਖਾ ਲਈਂ, ਤੂੰ ਕੱਲ੍ਹ ਲੈ ਲੈ। ਉਹਨੇ ਦੋਵੇਂ ਰੋਟੀਆਂ ਵੀ ਬਾਬਾ ਜੀ ਦੇ ਹੱਥ ਥਮਾ ਦਿੱਤੀਆਂ, ਅਠਾਨੀ ਵੀ। ਕਹਿੰਦਾ ਕੱਲ੍ਹ ਖੁਦਾ ਮਰ ਜਾਏਗਾ, ਜਿਸ ਖੁਦਾ ਨੇ ਮੈਨੂੰ ਅੱਜ ਦਿੱਤਾ ਉਹ ਕੱਲ੍ਹ ਵੀ ਦੇਵੇਗਾ। ਮੈਂ ਤੈਨੂੰ ਫਕੀਰ ਸਮਝ ਕੇ ਮੰਗਿਆ ਸੀ, ਮੈਂ ਹਰ ਇੱਕ ਕੋਲ ਮੰਗਦਾ ਵੀ ਨਹੀਂ ਹੈ, ਪਰ ਕੱਲ੍ਹ ਦਾ ਭਰੋਸਾ ਤੈਨੂੰ ਵੀ ਨਹੀਂ ਹੈ। ਗੁਰਦੁਆਰੇ ਤੱਕ ਬਾਬਾ ਬਲਵੰਤ ਸਿੰਘ ਜੀ ਰੋਂਦੇ ਹੋਏ ਆਏ, ਕਹਿੰਦੇ ਬੜਾ ਰਮਜ਼ੀ ਬੰਦਾ ਸੀ, ਬੜੀ ਚੋਟ ਕਰ ਕਰ ਮੈਂ ਆਮ ਭਿਖਾਰੀ ਸਮਝ ਲਿਆ, ਇਹ ਤੇ ਬੜੀ ਚੋਟ ਕਰ ਗਿਆ। ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਰਹਿੰਦ, ਜਿਸ ਨੇ ਅੱਜ ਦਿੱਤਾ ਹੈ ਉਹ ਕੱਲ੍ਹ ਵੀ ਦੇਵੇਗਾ, ਇਹ ਭਰੋਸਾ ਨਹੀਂ ਬਣਦਾ ਤਾਂ ਇਹ ਤਨ ਦੀਆਂ ਲੋੜਾਂ ਲੋਭ ਬਣ ਜਾਂਦੀਆਂ।